ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਆਓ ਸਾਰੇ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰੀਏ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਗੁਰੂ ਨਾਨਕ ਸਾਹਿਬ ਨਿਰੰਕਾਰ ਪਾਤਸ਼ਾਹ ਸਭ ਤੇ ਕਿਰਪਾ ਕਰਨ। ਜਿਨ੍ਹਾਂ ਜਿਨ੍ਹਾਂ ਏਰੀਆ ਦੇ ਵਿੱਚ ਹੜ੍ਹ ਆਏ ਨੇ, ਪਰਮੇਸ਼ਰ ਉਹਨਾਂ ਦੀ ਚੜ੍ਹਦੀ ਕਲਾ ਕਰੇ, ਜਾਨੀ ਮਾਲੀ ਨੁਕਸਾਨ ਤੋਂ ਬਚਾਵੇ। ਪੰਜਾਬ ਤੇ ਦੁੱਖ ਦੀ ਘੜੀ ਹੈ, ਥੋੜ੍ਹਾ ਹਲਕਾ ਸਮਾਂ ਹੈ, ਮਾੜਾ ਸਮਾਂ ਚੱਲ ਰਿਹਾ ਹੈ। ਬਹੁਤ ਸਾਰੇ ਜ਼ਿਲ੍ਹੇ ਹੜ੍ਹਾਂ ਦੀ ਮਾਰ ਤੋਂ ਗ੍ਰਸਤ ਨੇ, ਪਰ ਪੰਜਾਬੀਆਂ ਨੇ ਇੱਕ ਮੁੱਠ ਹੋਣ ਦਾ, ਇੱਕ ਦੂਜੇ ਦੇ ਮਗਰ ਖਲੋਣ ਦਾ ਜੋ ਜਜ਼ਬਾ ਵਿਖਾਲਿਆ ਹੈ, ਉੱਥੋਂ ਸਾਰਾ ਦੇਸ਼, ਆਲ ਵਰਲਡ ਹੈਰਾਨ ਹੈ ਵੀ ਜਦੋਂ ਕਿਸੇ ਪੰਜਾਬੀ ਭਰਾ ਤੇ ਭੀੜ ਬਣਦੀ ਹੈ ਤੇ ਪੰਜਾਬ ਹੀ ਪੰਜਾਬ ਦੇ ਮਗਰ ਖਲੋਂਦਾ ਹੈ, ਪੰਜਾਬੀ ਪੰਜਾਬੀ ਦੇ ਮਗਰ ਖਲੋਂਦਾ ਹੈ। ਸ਼ਹਿਰਾਂ ਦੇ ਵਿੱਚੋਂ ਹਿੰਦੂ ਜਥੇਬੰਦੀਆਂ, ਮੁਸਲਮ ਭਰਾ, ਪਿੰਡਾਂ ਦੇ ਵਿੱਚੋਂ ਸਿੱਖ, ਸਾਰੀਆਂ ਰਾਜਨੀਤਿਕ ਪਾਰਟੀਆਂ ਆਪਣੇ ਲੈਵਲ ਤੇ ਪੂਰਾ ਜ਼ੋਰ ਲਾ ਰਹੀਆਂ ਹੈ ਵੀ ਜਿੱਥੇ ਜਿੱਥੇ ਪਾਣੀ ਨੇ ਖਰਾਬੀ ਕੀਤੀ ਹੈ, ਉੱਥੇ ਪਹੁੰਚ ਕੇ ਉਹਨਾਂ ਭੈਣ ਭਰਾਵਾਂ ਦੀ ਮਦਦ ਕੀਤੀ ਜਾ ਸਕੇ। ਸੋ ਕਿਸਾਨ ਭਰਾਵੋ, ਲੰਮੇ ਬਾਰਿਸ਼ ਦੇ ਪੀਰੀਅਡ ਤੋਂ ਬਾਅਦ ਚ ਮੌਸਮ ਖੁੱਲ੍ਹਿਆ ਹੈ। ਮੈਂ ਫਸਲਾਂ ਦੇਖ ਰਿਹਾ ਸੀ, ਮੈਨੂੰ ਫੋਟੋਆਂ ਵੀ ਲਗਾਤਾਰ ਆ ਰਹੀਆਂ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਸਮੱਸਿਆ ਨਹੀਂ ਰਵੇਗੀ ਜਿਹੜੀ ਤੁਹਾਨੂੰ ਆਪਣੇ ਖੇਤਾਂ ਦੇ ਵਿੱਚ ਨਜ਼ਰ ਨਹੀਂ ਆਵੇਗੀ। ਮੈਂ ਇਸ ਪਲਾਟ ਦੇ ਵਿੱਚੋਂ ਵੀ ਵੀਡੀਓ ਬਣਾ ਲਈ ਹੈ। ਝੋਨੇ ਨੂੰ ਸੀਥ ਬਲਾਈਟ ਵੀ ਆਈ ਹੈ, ਤੇਲਾ ਵੀ ਆਇਆ ਹੈ। ਪ੍ਰੋਬਲਮ ਸੀ ਵੀ ਜਦੋਂ ਅਸੀਂ ਉਹਨੂੰ ਵੀਡੀਓ ਬਣਦੀ 'ਚ ਸ਼ੂਟ ਕਰਨ ਜਾਂਦੇ ਹਾਂ, ਲਿਪਸਿੰਗ 'ਚ ਤੇ ਵੀਡੀਓ 'ਚ ਫਰਕ ਆ ਜਾਂਦਾ ਸੀ। ਉਹਦੀ ਅਸੀਂ ਤੁਹਾਨੂੰ ਛੋਟੀ ਕਲਿੱਪ ਵਿੱਚ ਵੱਖਰੀ ਪਾ ਦਿਆਂਗੇ। ਇਹ ਝੋਨਾ ਨਿਸਰ ਕੇ ਤੇ ਘੁੰਮਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਸੀਥ ਬਲਾਈਟ ਵੀ ਪੂਰੀ ਹੈ, ਇਹਦੇ ਵਿੱਚ ਤੇਲਾ ਵੀ ਪੂਰਾ ਹੈ। ਪੱਤਾ ਲਪੇਟ ਦੇ ਕੁਝ ਬੂਟੇ ਵਿਖ ਰਹੇ ਸੀ, ਉਹ ਝੜ ਗਈ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੱਤਾ ਲਪੇਟ ਵੀ ਦੁਬਾਰੇ ਆਉਣੀ ਹੈ। ਕੁਛ ਅੱਜ ਮੈਨੂੰ ਫੋਟੋਆਂ ਆਈਆਂ ਸੀ ਮੱਖੀ ਦੀਆਂ ਵੀ ਝੋਨਿਆਂ ਦੇ ਉੱਤੇ ਘੁੰਮਦੀ ਨਜ਼ਰ ਆ ਰਹੀ ਹੈ, ਬੈਠੀ ਨਜ਼ਰ ਆ ਰਹੀ ਹੈ। ਸੋ ਕਿਸਾਨ ਭਰਾਓ, ਖੇਤਾਂ ਦੇ ਬੰਨੇ ਜਾ ਕੇ, ਝੋਨੇ ਦੇ ਕੰਢੇ ਬਹਿ ਕੇ ਝੋਨੇ ਨੂੰ ਫੋਲੋ, ਫੋਲੋਗੇ ਤੇ ਝੋਨਾ ਤੁਹਾਨੂੰ ਅੰਦਰੋਂ ਜੋ ਵੀ ਹਾਲਾਤ ਹੋਏ, ਅੱਧੀ ਕਰਮ ਅੰਦਰ ਚੱਲ ਜਾਓ। ਐਸ ਝੋਨੇ ਦੇ ਵਿੱਚ ਮੈਨੂੰ ਇੱਥੇ ਵੀ ਤੇਲੇ ਨਜ਼ਰ ਆ ਰਹੇ ਆ, ਝੋਨਾ ਥੱਲਿਓਂ ਖੋਰੀ ਹੋਇਆ ਨਜ਼ਰ ਆ ਰਿਹਾ ਹੈ, ਉੱਪਰੋਂ ਸੋਹਣਾ ਲੱਗ ਰਿਹਾ, ਪਰ ਥੋੜ੍ਹਾ ਜਿਹਾ ਅੱਗੇ ਅਸੀਂ ਦੇਖ ਰਹੇ ਸੀ, ਉੱਥੇ ਕਾਫੀ ਖੋਰੀ ਸੀ, ਸੀਥ ਬਲਾਈਟ ਨਾਲ ਬੂਟੇ ਬਹੁਤ ਜ਼ਿਆਦਾ ਗ੍ਰਸਤ ਸੀ, ਇਹਦੇ ਨਾਲੋਂ ਦੂਣੇ ਗ੍ਰਸਤ ਸੀ, ਉਹਦੀ ਤੁਹਾਨੂੰ ਇੱਕ ਕਲਿੱਪ ਵਿੱਚ ਚਲਾ ਦਿਆਂਗੇ। ਸੋ ਜਿਹੜੇ ਖੇਤਾਂ ਦੇ ਵਿੱਚ ਤੁਹਾਨੂੰ ਸੀਥ ਬਲਾਈਟ ਵੀ ਨਜ਼ਰ ਆਉਂਦੀ ਹੈ, ਤੁਹਾਨੂੰ ਤੇਲਾ ਵੀ ਨਜ਼ਰ ਆਉਂਦਾ ਹੈ, ਤੁਹਾਨੂੰ ਪੱਤਿਆਂ ਤੇ ਆਹ ਟਿਮਕਣੇ ਜਿਹੜੇ ਆ, ਇਹ ਵੀ ਨਜ਼ਰ ਆਉਂਦੇ ਆ। ਕੈਮਰਾਮੈਨ ਥੋੜ੍ਹਾ ਜਿਹਾ ਮਾਰਿਓ, ਆਹ ਜਿਹੜੇ ਟਿਮਕਣੇ ਆ, ਇਹਨਾਂ ਤੇ ਮਾਰਿਓ। ਨਜ਼ਰ ਆਉਂਦੀ ਆ, ਨੋਕਾਂ ਪੀਲੀਆਂ ਹੋਈਆਂ ਨਜ਼ਰ ਆਉਂਦੀਆਂ ਜਾਂ ਨੋਕਾਂ ਤੋਂ ਥੱਲੇ ਥੋੜ੍ਹਾ ਥੋੜ੍ਹਾ ਅੱਖਾਂ ਵਰਗੇ ਧੱਬੇ ਜਿਹੇ ਬਣੇ ਨਜ਼ਰ ਆਉਂਦੇ ਆ। ਆਹ ਪੱਤਾ ਲਪੇਟ ਵੀ ਮੈਨੂੰ ਲੱਭ ਗਈ। ਮਤਲਬ ਇੰਨੀਆਂ ਬਾਰਿਸ਼ਾਂ ਦੇ ਬਾਵਜੂਦ ਵੀ ਪੱਤਾ ਲਪੇਟ ਝੋਨੇ ਦੇ ਵਿੱਚ ਕਈ ਥਾਈਂ ਹੈਗੀ ਹੈ। ਹੁਣ ਇੱਕ ਕਿਸਾਨ ਭਰਾਵਾਂ ਦਾ ਸਵਾਲ ਹੋਏਗਾ ਵੀ ਐਸ ਸਟੇਜ ਤੇ ਪੱਤਾ ਲਪੇਟ ਕੀ ਨੁਕਸਾਨ ਕਰਦੀ ਸੀ? ਵੇਖੋ, ਜਿਹੜਾ ਮੈਂ ਪੱਤਾ ਤੋੜਿਆ ਸੀ, ਉਹ ਸੀ ਫਲੈਂਗ ਲੀਫ, ਝੰਡਾ ਪੱਤਾ। ਜਦੋਂ ਝੰਡੇ ਪੱਤੇ ਨੂੰ ਪੱਤਾ ਲਪੇਟ ਨੇ ਖੁਰਚ ਕੇ ਖਾ ਲਿਆ, ਜਿੰਨੀ ਜਗ੍ਹਾ ਖਾ ਲਈ, ਓਨੀ ਜਗ੍ਹਾ ਨੇ ਭੋਜਨ ਨਹੀਂ ਬਣਾਉਣਾ, ਕਲੋਰੋਫਿਲ ਨਹੀਂ ਬਣਾਉਣੀ, ਤਾਕਤ ਨਹੀਂ ਬਣਾਉਣੀ। It means ਜੇ ਝੰਡਾ ਪੱਤਾ ਕਮਜ਼ੋਰ ਹੋਏਗਾ, ਤਾਕਤ ਘਟੇਗੀ ਤੇ ਜਿਹੜੀ ਇਹਦੇ ਨਾਲ ਮੁੰਜਰ ਹੈ, ਇਹ ਮਿਲਕਿੰਗ ਸਟੇਜ 'ਚ ਹੈ, ਦੁੱਧ ਬਣਵਾਉਣ ਦੀ ਪ੍ਰਕਿਰਿਆ 'ਚ ਹੈ, ਇਹ ਘੱਟ ਦੁੱਧ ਬਣਾਏਗੀ ਤੇ ਇਹ ਫੋਕ ਜ਼ਿਆਦੀ ਰਹੇਗੀ। ਸੇਮ ਸਥਿਤੀ ਜੇ ਥੱਲਿਓਂ ਸੀਥ ਬਲਾਈਟ ਨਾਲ ਖਰਾਬ ਹੁੰਦਾ ਹੈ, ਤੇਲੇ ਨਾਲ ਝੋਨਾ ਗ੍ਰਸਤ ਹੁੰਦਾ ਹੈ, ਤੇ ਸੇਮ ਸਥਿਤੀ ਵੀ ਪਲਾਂਟ ਨੇ ਕਮਜ਼ੋਰ ਹੋਣਾ, ਮਿਲਕਿੰਗ ਸਟੇਜ ਜਿਹੜੀ ਹੈ ਇਹ ਪ੍ਰਭਾਵਿਤ ਹੋਣੀ ਹੈ, ਦੁੱਧ ਘੱਟ ਬਣਨਾ ਹੈ, ਦਾਣੇ 'ਚ ਦੁੱਧ ਘੱਟ ਆਉਣਾ ਤੇ ਫੱਕ ਜ਼ਿਆਦੀ ਪਾਉਣੀ ਆ, ਦਾਣਿਆਂ ਦਾ ਵੇਟ ਘਟ ਜਾਣਾ। ਹੁਣ ਦੇਖੋ, ਸੀਥ ਬਲਾਈਟ ਐਸ ਝੋਨੇ ਨੂੰ ਆਈ ਆ, ਤੇਲਾ ਆਇਆ, ਪਰ ਇਹ ਲੈਂਦਾ ਸਿਰਫ 20 ਤੋਂ 25 ਦਿਨ ਹੈ। ਆਪਾਂ ਨੂੰ ਬਹੁਤਾ ਕੋਈ ਮਹਿੰਗਾ ਮੋਲੀਕਿਊਲ ਖਰੀਦ ਕੇ ਪਾਉਣ ਦੀ ਲੋੜ ਨਹੀਂ ਹੈ। ਜਿਹੜੇ ਖੇਤਾਂ ਦੇ ਵਿੱਚ ਨਾਰਮਲ ਤੇਲਾ ਨਜ਼ਰ ਆਵੇ ਜਾਂ ਨਾਰਮਲ ਸੀਥ ਬਲਾਈਟ ਨਜ਼ਰ ਆਵੇ, ਉਹਨਾਂ ਖੇਤਾਂ ਦੇ ਵਿੱਚ 120 ਕੁ ਗ੍ਰਾਮ ਡਾਈਨੋਟੀਫਰੋਨ, ਸੌਰੀ, ਪਾਈਮੈਟਰਾਜ਼ਿਨ 120 ਕੁ ਗ੍ਰਾਮ, 80 ਤੋਂ 100 ਗ੍ਰਾਮ ਡਾਈਨੋਟੀਫਰੋਨ ਤੁਸੀਂ ਪਾ ਕੇ, ਸੀਥ ਬਲਾਈਟ ਲਈ ਤੁਸੀਂ ਐਮੀਸਟਾਰ ਵਾਲਾ ਸਾਲਟ, ਡਾਈਫਨਕੋਨਾਜ਼ੋਲ ਤੇ ਐਜ਼ੋਕਸੀਸਟ੍ਰੋਬਨ ਕਿਸੇ ਵੀ ਇੰਡੀਅਨ ਬੇਸ ਚੰਗੀ ਕੰਪਨੀ ਦਾ ਲੈ ਲਓ। ਐਸ ਵੇਲੇ ਮਾਰਕੀਟ 'ਚ ਤੁਹਾਨੂੰ 1700 ਤੋਂ 2000 ਰੁਪਏ ਦੀ ਰੇਂਜ 'ਚ ਇਹ ਪ੍ਰੋਡਕਟ ਮਿਲ ਜਾਣਾ ਹੈ। ਡਾਈਨੋਟੀਫਰੋਨ ਤੇ ਪਾਈਮੈਟਰਾਜ਼ਿਨ ਦੇ ਵੀ ਰੇਟ ਘਟੇ ਜੇ, ਉਹ ਵੀ ਤੁਹਾਨੂੰ 1500 ਰੁਪਏ ਤੋਂ ਲੈ ਕੇ ਤੇ 2300-2400 ਰੁਪਏ ਤੱਕ ਤੁਹਾਨੂੰ ਇਹ ਟੈਕਨੀਕਲ ਤੁਹਾਡੇ ਹੱਥ 'ਚ ਆ ਜਾਣੇ ਆ। ਬਹੁਤਾ ਮਹਿੰਗਾ ਵੀ ਖਰੀਦਣ ਦੀ ਲੋੜ ਨਹੀਂ। ਪਾਣੀ ਤੁਸੀਂ 150 ਲੀਟਰ ਜ਼ਰੂਰ ਲਾਇਓ ਤੇ ਸਟਿੱਕਰ ਜ਼ਰੂਰ ਪਾਇਓ। ਸੀਥ ਬਲਾਈਟ ਤੇ ਤੇਲਾ ਆਪਾਂ ਕਵਰ ਕਰ ਲਿਆ। ਜਿਹੜੇ ਖੇਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਪੱਤਿਆਂ ਤੇ ਟਿਮਕਣੇ ਪੈ ਗਏ ਆ ਜਾਂ ਪੱਤਿਆਂ ਦੀਆਂ ਨੋਕਾਂ ਉੱਪਰੋਂ ਖੱਟੀਆਂ ਹੋ ਗਈਆਂ, ਨਿਸ਼ਾਨ ਬਣਨੇ ਸ਼ੁਰੂ ਹੋ ਗਏ ਹੈ। ਉਹਦੀ ਮੈਂ ਤੁਹਾਨੂੰ اک ਫੋਟੋ ਵਿੱਚ ਲਾ ਦੂੰਗਾ। ਮੈਨੂੰ ਇੱਥੇ ਕੋਈ ਉਹ ਪੱਤਾ ਨਜ਼ਰ ਨਹੀਂ ਆ ਰਿਹਾ ਵੀ ਮੈਂ ਤੁਹਾਨੂੰ ਖੇਤ ਤੋਂ ਹੀ ਸਿਲੈਕਸ਼ਨ ਕਰਾ ਦਾਂ। ਯਾਨੀ ਕਿ ਤੁਹਾਡੇ ਖੇਤ ਦੇ ਵਿੱਚ ਬਲਾਸਟ ਆਉਣ ਦੇ ਚਾਂਸ ਵੀ ਬਣ ਗਏ ਆ। ਉਸ ਖੇਤ ਦੇ ਵਿੱਚ ਤੁਸੀਂ ਸੀਥ ਬਲਾਈਟ ਨੂੰ ਤੇ ਬਲਾਸਟ ਨੂੰ ਖਤਮ ਕਰਨ ਲਈ ਟਾਟਾ ਰੈਲੀਜ਼ ਦਾ ਪ੍ਰੋਡਕਟ ਆਉਂਦਾ ਟਾਟਾ ਇਆਨ, ਉਹ ਪਾ ਸਕਦੇ ਤੁਸੀਂ 160 ਤੋਂ 180 ਗ੍ਰਾਮ। ਉਹਦੇ ਨਾਲ ਸੀਥ ਬਲਾਈਟ ਵੀ ਰੁਕ ਜੇਗੀ ਤੇ ਬਲਾਸਟ ਵੀ ਨਹੀਂ ਆਏਗਾ, ਉਹਦਾ ਲੇਬਲ ਕਲੇਮ ਹੈ। ਹੁਣ ਆਪਣੇ ਖੇਤ ਦੇ ਵਿੱਚ ਬਲਾਸਟ ਦਾ, ਸੀਥ ਬਲਾਈਟ ਦਾ ਤੇ ਤੇਲੇ ਚੇਪੇ ਦਾ ਹੱਲ ਹੋ ਗਿਆ। ਹੁਣ ਅਗਲੀ ਪ੍ਰੋਬਲਮ ਕੀ ਹੈ ਵੀ ਜਿਸ ਤਰ੍ਹਾਂ ਦਾ ਮੌਸਮ ਬਣ ਗਿਆ, ਮੇਰੇ ਕੋਲ ਫੋਟੋਆਂ ਬਹੁਤ ਆਈਆਂ ਵੀ ਸਾਡੇ ਖੇਤ ਦੇ ਵਿੱਚ ਡੋਡੀ ਰੋਗ ਆ ਗਿਆ, ਹਲਦੀ ਰੋਗ ਆ ਗਿਆ। ਜੇ ਤੁਹਾਡੇ ਖੇਤ ਦੇ ਵਿੱਚ ਹਲਦੀ ਰੋਗ ਆ ਗਿਆ ਹੈ ਤੇ ਤੁਸੀਂ ਇਹਨਾਂ ਦਵਾਈਆਂ ਨੂੰ ਅਲੱਗ ਕਾਪਰ ਆਕਸੀਕਲੋਰਾਈਡ, ਚਾਹੇ ਤੁਸੀਂ ਉਹ ਕੋਸਾਈਡ ਲੈ ਲਓ, ਚਾਹੇ ਟਾਟਾ ਦਾ ਬਲਾਈਟੌਕਸ ਲੈ ਲਓ, 400 ਗ੍ਰਾਮ ਦੀ ਡੋਜ਼ ਤੇ 150 ਲੀਟਰ ਪਾਣੀ ਲਾ ਕੇ ਫਾਲਸ ਸਮਟ ਨੂੰ, ਹਲਦੀ ਨੂੰ ਰੋਕ ਸਕਦੇ ਜੇ। ਜੇ ਬਹੁਤ ਜ਼ਿਆਦਾ ਸੇਫ ਤੇ ਬਹੁਤ ਜ਼ਿਆਦਾ ਚੰਗਾ ਪ੍ਰੋਡਕਟ ਲੈਣਾ ਤੁਸੀਂ, ਕਾਪਰ ਸਲਫੇਟ ਪੈਂਟਾ ਆਕਸਾਈਡ, ਟਾਟਾ ਰੈਲੀਜ਼ ਨੇ ਪ੍ਰੋਡਕਟ ਦੇ ਦਿੱਤਾ ਹੈ, ਸੌਰੀ, ਅਡਾਮਾ ਨੇ ਪ੍ਰੋਡਕਟ ਦਿੱਤਾ ਹੈ। ਉਹ ਕੀ ਨਾਂ ਵੀਰੇ ਉਹਦਾ?
ਮਾਸਟਰ ਕਾਪ।
ਮਾਸਟਰ ਕਾਪ। ਮਾਸਟਰ ਕਾਪ ਹੈ ਕਾਪਰ ਹੀ ਹੈ, ਕਾਪਰ ਸਲਫੇਟ ਪੈਂਟਾਆਕਸਾਈਡ ਹੈ। ਐਸਸੀ ਫਾਰਮੂਲੇਸ਼ਨ ਚ, ਫਾਰਮੂਲੇਸ਼ਨ ਵੀ ਚੰਗੀ ਹੈ। ਉਹਨੂੰ ਤੁਸੀਂ ਸੀਥ ਬਲਾਈਟ ਵਾਲੇ ਪ੍ਰੋਡਕਟ ਦੇ ਨਾਲ ਤੇ ਤੇਲੇ ਵਾਲੇ ਪ੍ਰੋਡਕਟ ਦੇ ਨਾਲ ਤੀਸਰਾ ਅਲੱਗ ਘੋਲ ਕਰਕੇ ਨਾਲੇ ਹੀ ਪਾ ਸਕਦੇ ਜੇ, ਵੱਖਰੀ ਮਿਹਨਤ ਕਰਨ ਦੀ ਲੋੜ ਨਹੀਂ ਕੋਈ ਉਹਦੇ ਲਈ ਤੁਹਾਨੂੰ। ਮਤਲਬ ਤਿੰਨਾਂ ਦਵਾਈਆਂ ਦਾ ਕੰਬੀਨੇਸ਼ਨ ਹੋ ਗਿਆ ਤੁਹਾਡਾ, ਵਿੱਚੇ ਡੋਡੀ ਰੋਗ ਦਾ, ਵਿੱਚੇ ਸੀਥ ਬਲਾਈਟ ਬਲਾਸਟ ਦਾ ਤੇ ਵਿੱਚੇ ਤੇਲੇ ਦਾ। ਇਹ ਤਿੰਨੇ ਦਵਾਈਆਂ ਆਪਸ ਵਿੱਚ ਵੱਖਰੇ ਵੱਖਰੇ ਘੋਲ ਕਰਕੇ, ਤਿੰਨੇ ਘੋਲ ਅਲੱਗ-ਅਲੱਗ ਬਾਲਟੀਆਂ 'ਚ ਕਰਕੇ ਤੁਸੀਂ ਪਾ ਕੇ ਆਪਣੇ ਖੇਤ ਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਸਕਦੇ ਜੇ। ਵਾਚ ਕਰਦੇ ਰਹੋ, ਵਾਚ ਕਰਦੇ ਰਹੋ, ਧਿਆਨ ਰੱਖਿਓ। ਪੱਤਾ ਲਪੇਟ ਤੁਹਾਨੂੰ ਵਿਖਾ ਵੀ ਦਿੱਤੀ ਹੈ ਤੇ ਪੱਤਾ ਲਪੇਟ ਫਿਰ ਹੁਣ ਆਉਣੀ, ਉਹ ਤੁਹਾਨੂੰ ਮੈਂ ਫੋਟੋਆਂ ਵਿੱਚ ਸ਼ੇਅਰ ਕਰ ਦੂੰਗਾ। ਮੇਰੇ ਕੋਲ ਅੱਜ ਹੀ ਉਹ ਮੱਕੀ ਦੀਆਂ ਫੋਟੋਆਂ ਆਈਆਂ ਵੀ ਖੇਤਾਂ ਦੇ ਵਿੱਚ ਬੈਠੀ ਨਜ਼ਰ ਆ ਰਹੀ ਸੀ। ਸੋ ਕਿਸਾਨ ਭਰਾਓ, ਜਿਹੜੇ ਏਰੀਏ ਦੇ ਵਿੱਚ ਪਰਮੇਸ਼ਰ ਦੀ ਕਿਰਪਾ ਹੈ, ਬਰਸਾਤਾਂ ਹੀ ਹੋਈਆਂ ਹੈ, ਕੋਈ ਫਲੱਡਿੰਗ ਨਹੀਂ ਹੋਈ, ਉਹ ਕਿਸਾਨ ਭਰਾ ਆਪਣੀਆਂ ਫਸਲਾਂ ਵੱਲ ਜਾ ਕੇ ਉਚੇਚੇ ਤੌਰ ਤੇ ਧਿਆਨ ਮਾਰੋ। ਕੋਸ਼ਿਸ਼ ਕਰੋ ਵੀ ਜੋ ਟਾਰਗੇਟ ਦਿਮਾਗ 'ਚ ਮਿੱਥਿਆ ਸੀ, ਉਹਦੇ ਨਾਲੋਂ ਕੁਇੰਟਲ, 2 ਕੁਇੰਟਲ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਨੂੰ ਸੁਚੱਜੇ ਤਰੀਕੇ ਨਾਲ ਸਾਂਭ ਕੇ ਵੱਧ ਲੈ ਸਕੀਏ, ਚਾਹੇ ਝੋਨਾ ਐਸ ਸਟੇਜ ਦਾ ਤੇ ਚਾਹੇ ਇਹਦੇ ਨਾਲੋਂ ਥੋੜ੍ਹੀ ਪਛਾਂਹ ਸਟੇਜ ਦਾ 15-20 ਦਿਨ, ਕਿਉਂਕਿ ਪਛੇਤੇ ਝੋਨੇ ਵੀ ਬੜੇ ਹੈ।
ਥੋੜ੍ਹੇ ਜਿਹੇ ਜ਼ਿਆਦੇ ਪੈਸੇ ਪਰਮੇਸ਼ਰ ਸਾਨੂੰ ਦਵੇ ਤੇ ਅਸੀਂ ਉਹਦੇ ਦਿੱਤੇ ਦੇ ਵਿੱਚੋਂ ਦਸਵੰਧ ਕੱਢ ਕੇ ਜਦੋਂ ਕਣਕਾਂ ਦੀ ਬਿਜਾਈ ਦਾ ਵੇਲਾ ਆਉਣਾ ਹੈ ਤੇ ਉਹਨਾਂ ਕਿਸਾਨਾਂ ਕੋਲ ਦੁਬਾਰੇ ਤੋਂ ਪਹੁੰਚ ਸਕੀਏ ਜਿਨ੍ਹਾਂ ਦੀ ਖੇਤੀ ਦਾ ਬੜਾ ਬੜਾ ਵੱਡਾ ਨੁਕਸਾਨ ਹੋ ਗਿਆ ਹੈ। ਸੋ ਕਿਸਾਨ ਭਰਾਓ, ਖੇਤੀ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ 9216099188। ਇਹਨਾਂ ਦਿਨਾਂ 'ਚ ਫੋਨ ਬਹੁਤ ਆਉਂਦੇ ਆ। ਇੱਕ ਨੰਬਰ ਹੋਰ ਦਿੰਦਾ ਹੈ, 9815546346, ਨਿਰਮਲ ਸਿੰਘ। ਇੱਕ ਨੰਬਰ ਹੋਰ ਦਿੰਦਾ ਹੈ, 9653347432, ਅਰਸ਼ਪ੍ਰੀਤ ਸਿੰਘ ਵਿਰਕ। ਇਹ ਪਿਛਲੇ ਕਾਫੀ ਦਿਨਾਂ ਤੋਂ ਸੇਵਾ 'ਚ ਲੱਗਾ ਹੈ ਹੜ੍ਹ ਪੀੜਤਾਂ ਦੀ, ਰਾਤ ਵੀ ਉੱਥੇ ਸੀ। ਸੋ ਕਿਸਾਨ ਭਰਾਓ, ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਖੇਤੀ ਨਾਲ ਸੰਬੰਧਿਤ ਜੋ ਵੀ ਤੁਹਾਡੀ ਸਮੱਸਿਆ ਹੈ, ਉਹਦਾ ਸਾਡੇ ਕੋਲੋਂ ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਯੋਗ ਹੱਲ ਪ੍ਰਾਪਤ ਕਰ ਸਕਦੇ ਜੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਾਰੇ ਜਾਣੇ ਦੋ ਟਾਈਮ ਅਰਦਾਸ ਕਰਿਆ ਕਰੋ ਉਹਨਾਂ ਭੈਣ ਭਰਾਵਾਂ ਲਈ ਜਿਨ੍ਹਾਂ ਦਾ ਬੜਾ ਵੱਡਾ ਨੁਕਸਾਨ ਹੋਇਆ ਹੈ। ਪਰਮੇਸ਼ਰ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟਾਹਣੀ ਨਵਾ ਕੇ ਚੜ੍ਹਦੀ ਕਲਾ ਕਰੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।